ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਉੱਨੀ ਸੌ ਤੋਂ ਬਾਅਦ ਵੀ canada ਜਾਣ ਵਾਲੇ ਪੰਜਾਬੀਆਂ ਨਾਲ ਐਵੇਂ ਹੀ ਹੋਇਆ ਸੀ ਜਿਵੇਂ ਅੱਜ ਹੋ ਰਿਹਾ ਸਟੂਡੈਂਟਸ ਨਾਲ। ਉਦੋਂ ਕੀ ਹੋਇਆ ਸੀ ਤੇ kamagatamaru ਜਹਾਜ਼ ਕਿਵੇਂ ਮੁੜਿਆ ਸੀ, ਇਸ ਗੱਲ ਦਾ ਜ਼ਿਕਰ ਮੈਂ ਪਹਿਲਾਂ ਵੀ ਕਰਿਆ ਸੀ, ਪਰ ਅੱਜ ਆਪਾਂ ਇਹ ਫੈਕਟ ਜਿਹੜੇ ਨੇ ਅੱਜ ਵਾਲੇ canada ਦੇ ਹਾਲਾਤਾਂ ਨਾਲ ਰਿਲੇਟ ਕਰਾਂਗੇ। ਅਠਾਰਾਂ ਸੌ ਸਤਾਨਵੇਂ ਦੇ ਪਹਿਲੇ ਸਿੱਖ ਮੇਜਰ ਕੇਸਰ ਸਿੰਘ ਸੀ ਜੀ canada ਗਏ ਸੀਗੇ ਤੇ ਉਹਨਾਂ ਤੋਂ ਬਾਅਦ ਇਹ ਸਿਲਸਿਲਾ ਲਗਾਤਾਰ ਚੱਲਦਾ ਰਿਹਾ, ਕਿਉਂਕਿ ਇੰਡੀਆ ਤੋਂ ਬਿਹਤਰੀਨ ਸਹੂਲਤਾਵਾਂ ਪੰਜਾਬੀਆਂ ਨੂੰ canada ਦੇ ਵਿੱਚ ਮਿਲਦੀਆਂ ਸੀ, ਕਿਉਂਕਿ ਉਦੋਂ ਗੋਰਿਆਂ ਦਾ ਰਾਜ ਸੀ ਇੰਡੀਆ ਤੇ। ਇਸ ਕਰਕੇ ਬਹੁਤ ਸਾਰੇ ਪੰਜਾਬੀ ਲੋਕ canada ਵੱਲ ਰੁਖ ਕਰਨ ਲੱਗ ਪਏ ਸੀ। ਹੁਣ ਆਪਾਂ ਗੱਲ ਕਰਾਂਗੇ ਕਿ ਉਹਨਾਂ ਨੂੰ ਕਿਹੜੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪਿਆ ਸੀਗਾ ਉਸ ਸਮੇਂ ਤੇ। ਜਦੋਂ ਸਿੱਖ ਲੋਕ canada ਵਿੱਚ ਜਾ ਕੇ ਵਧੀਆ ਅਰਨ ਕਰਨ ਲੱਗ ਪਏ ਅਤੇ canada ਦੇ ਲੋਕਾਂ ਤੋਂ ਸਸਤੇ ਵਿੱਚ ਵਧੀਆ ਕੰਮ ਕਰ ਦਿੰਦੇ ਸੀਗੇ, ਤਾਂ ਉੱਥੋਂ ਦੇ ਲੋਕਲ ਲੋਕਾਂ ਨੇ ਗੌਰਮੈਂਟ ਅੱਗੇ ਆਪਣੀਆਂ ਸ਼ਿਕਾਇਤਾਂ ਰੱਖੀਆਂ ਕਿ ਇਹਨਾਂ ਲੋਕਾਂ ਦੀ ਐਂਟਰੀ ਬੈਨ ਕੀਤੀ ਜਾਵੇ, ਨਹੀਂ ਤਾਂ ਅਸੀਂ ਵੋਟ ਨਹੀਂ ਕਰਾਂਗੇ, ਕਿਉਂਕਿ ਉੱਥੋਂ ਦੇ ਲੋਕਲ ਲੋਕਾਂ ਕੋਲ VOTING right C, but Indians ਕੋਲ ਬਹੁਤ ਉਸ ਸਮੇਂ ਤੇ VOTING right ਨਹੀਂ ਸੀ। ਪਰ ਅੱਜ ਜੇ ਆਪਾਂ ਕੈਨੇਡੀਅਨ ਪਾਰਲੀਮੈਂਟ ਦੀ ਗੱਲ ਕਰੀਏ ਤਾਂ ਇਸ ਵਿੱਚ ਸਿੱਖਾਂ ਦਾ ਦਬਦਬਾ ਕਾਫੀ ਹੱਦ ਤੱਕ ਹੈਗਾ, ਬਟ ਫਿਰ ਵੀ ਪੰਜਾਬੀਆਂ ਨੂੰ canada ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਇਸ ਗੱਲ ਦਾ ਹੱਲ ਪੰਜਾਬੀ ਮਿਨਿਸਟਰ ਦੇ ਦੁਆਰਾ ਕਰਿਆ ਜਾ ਸਕਦਾ ਹੈ, ਕਿਉਂਕਿ ਉਸ ਸਮੇਂ ਦੇ ਪੰਜਾਬੀ ਲੋਕ ਜੋ canada ਵਸਦੇ ਸੀਗੇ ਉਹਨਾਂ ਨੇ ਇੰਡੀਅਨਸ ਹੋਣ ਵਾਲੇ ਪੰਜਾਬੀਆਂ ਦੀ ਬਹੁਤ ਜ਼ਿਆਦਾ ਮਦਦ ਕੀਤੀ ਸੀ। ਜਿੱਦਾਂ ਕਿ ਮੈਂ ਫਸਟ ਵੀਡੀਓ ਵਿੱਚ ਦੱਸਿਆ ਸੀ ਕਿ ਉਸ ਸਮੇਂ ਤੇ canada ਤੇ ਵੀ ਬ੍ਰਿਟਿਸ਼ ਰੂਲ ਕਰਿਆ ਕਰਦੇ ਸੀਗੇ, ਤਾਂ ਬ੍ਰਿਟਿਸ਼ ਗੌਰਮੈਂਟ ਨੇ ਸੋਚਿਆ ਕਿ ਅਸੀਂ ਇੰਡੀਅਨਸ ਦੇ ਲੋਕਾਂ ਨਾਲ ਸਿਰਫ ਕਲਰ ਦੇ ਬੇਸ ਤੇ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ, ਕਿਉਂਕਿ ਇੰਡੀਆ ਦੀ ਬ੍ਰਿਟਿਸ਼ ਰੂਲ ਦੇ ਇੰਡੀਆ ਵੀ ਬ੍ਰਿਟਿਸ਼ ਰੂਲ ਦੇ ਅੰਡਰ ਹੀ ਆਉਂਦਾ ਸੀ। ਤਾਂ ਬ੍ਰਿਟਿਸ਼ ਗੌਰਮੈਂਟ ਨੇ ਇਸ ਲਈ ਦੂਜਾ ਰਾਹ ਕੱਢਿਆ ਤੇ canada ਜਾਣ ਲਈ ਸਖਤ ਰੂਲ ਬਣਾ ਦਿੱਤੇ, ਜਿਵੇਂ ਕਿ ਹੁਣ ਦੀ ਗੌਰਮੈਂਟ ਸਟੂਡੈਂਟਸ ਨਾਲ ਕਰ ਰਹੀ ਹੈ। ਉਸ ਸਮੇਂ ਤੇ ਪਹਿਲਾ ਰੂਲ ਪਹਿਲਾ ਰੂਲ ਸੀਗਾ ਕਿ ਜੋ ਇਮੀਗ੍ਰੈਂਟ canada ਆਊਗਾ ਉਹਦੇ ਕੋਲ ਦੋ ਸੌ ਡਾਲਰ ਦੀ ਰਕਮ ਹੋਣੀ ਚਾਹੀਦੀ ਹੈ, ਜਿਵੇਂ ਹੁਣ ਫੀਸ ਵਧਾ ਦਿੱਤੀ ਗਈ ਹੈ। ਦੂਸਰੇ ਦੇਸ਼ਾਂ ਲਈ ਬੇਸ਼ੱਕ ਇਹ ਰਕਮ ਬਹੁਤ ਘੱਟ ਸੀ, ਬਟ ਇੰਡੀਅਨਸ ਲਈ ਉਸ ਸਮੇਂ ਤੇ ਇਹ ਰਕਮ ਬਹੁਤ ਜ਼ਿਆਦਾ ਮੀਨਿੰਗ ਰੱਖਦੀ ਸੀ। ਦੂਜਾ, ਇੰਡੀਆ ਤੋਂ ਕੋਈ ਵੀ ਸ਼ਿਪ ਡਾਇਰੈਕਟ canada ਨਹੀਂ ਜਾਂਦਾ ਸੀਗਾ। ਇਸ ਗੱਲ ਦਾ ਫਾਇਦਾ ਚੁੱਕਿਆ ਗਿਆ, ਇਹਨਾਂ ਨੇ ਇਸ ਗੱਲ ਦਾ ਫਾਇਦਾ ਚੁੱਕਿਆ ਤੇ ਇੱਕ ਰੂਲ ਅਪਲਾਈ ਕੀਤਾ ਕਿ canada ਸਿਰਫ ਉਹੀ ਸਿਟੀਜ਼ਨ ਆ ਸਕਦੇ ਨੇ ਜੋ ਆਪਣੀ ਸਿਟੀਜ਼ਨਸ਼ਿਪ ਵਾਲੀ ਕੰਟਰੀ ਤੋਂ ਕੰਟੀਨਿਊਸ ਰੂਲ ਤੋਂ ਆਉਣਗੇ। ਹੁਣ ਤੀਜਾ ਰੂਲ, ਟਿਕਟ ਪਹਿਲਾਂ ਹੀ ਖਰੀਦਣੇ ਪੈਣਗੇ। ਐਵੇਂ ਇਸ ਕਰਕੇ ਕੀਤਾ ਗਿਆ ਤਾਂ ਕਿ ਬ੍ਰਿਟਿਸ਼ਰਸ ਨੂੰ ਪਹਿਲਾਂ ਹੀ ਪਤਾ ਲੱਗ ਜਾਵੇ ਤੇ ਉਹ ਟਿਕਟ ਖਰੀਦਣ ਵਿੱਚ ਕੁਝ ਨਾ ਕੁਝ ਇਸ਼ੂ ਕਰ ਦੇਣ। ਇਹਨਾਂ ਰੂਲਸ ਨਾਲ ਇੱਕ ਤਾਂ ਐਵੇਂ ਹੋਇਆ ਕਿ ਉਹ ਨਿਊ ਇੰਡੀਅਨਸ ਜਿਹੜੇ ਸੀਗੇ ਉਹ canada ਨਹੀਂ ਜਾ ਪਾ ਰਹੇ ਸੀ, ਜੋ ਪਹਿਲਾਂ canada ਚਲੇ ਗਏ ਸੀ ਉਹ ਆਪਣੀਆਂ ਇੰਡੀਆ ਵਾਲੀਆਂ ਫੈਮਿਲੀਜ਼ ਨੂੰ ਮਿਲ ਨਹੀਂ ਪਾ ਰਹੇ ਸੀ। ਇਸ ਕਰਕੇ ਉੱਨੀ ਸੌ ਛੇ ਤੋਂ ਉੱਨੀ ਸੌ ਗਿਆਰਾਂ ਵਿੱਚ ਸਿੱਖਾਂ ਦੀ ਸੰਖਿਆ canada ਵਿੱਚ ਬਿਲਕੁਲ ਘਟ ਗਈ। ਉੱਨੀ ਸੌ ਚੌਦਾਂ ਵਿੱਚ ਇੱਕ ਰਿਚ ਸਿੱਖ ਬਿਜ਼ਨਸਮੈਨ, ਜਿਨ੍ਹਾਂ ਦੇ ਲਿੰਕ ਬਹੁਤ ਵਧੀਆ ਸੀ, ਗੁਰਦੀਪ ਸਿੰਘ ਜੀ ਨੇ ਸੋਚਿਆ ਕਿ canada ਦੀ ਅਥਾਰਟੀ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕਰ ਰਹੀ ਹੈ, ਇਹਨਾਂ ਨੇ ਸੋਚਿਆ ਕਿ ਜਦੋਂ ਤੱਕ ਅਸੀਂ canada ਦੇ ਅਥਾਰਟੀ ਨੂੰ canada ਜਾ ਕੇ ਚੈਲੰਜ ਨਹੀਂ ਕਰਾਂਗੇ, ਤਾਂ canada ਦੇ ਰਾਹ ਸਾਡੇ ਲਈ ਕਦੇ ਵੀ ਨਹੀਂ ਖੁੱਲਣਗੇ। ਇਹਨਾਂ ਨੇ ਕੀ ਕੀਤਾ ਕਿ ਹਾਂਗਕਾਂਗ ਤੋਂ ਇੱਕ ਸ਼ਿਪ ਬੁੱਕ ਕੀਤਾ, ਜਿੱਦਾਂ ਕਿ ਜਿੱਦਾਂ ਜਿਹਦਾ ਨਾਮ ਸੀਗਾ kamagatamaru. ਇਹਦੇ ਵਿੱਚ ਇਹਨਾਂ ਨੇ ਤਿੰਨ ਸੌ ਛਿਹੱਤਰ ਇੰਡੀਅਨਸ ਨੂੰ ਲਿਆ, ਜਿਸ ਵਿੱਚ ਜ਼ਿਆਦਾਤਰ ਸਿੱਖ ਸੀ, ਤੇ ਉਹਨਾਂ ਨੂੰ ਦੋ ਸੌ ਡਾਲਰ ਵੀ ਦਿੱਤੇ ਤਾਂ ਕਿ ਉਹਨਾਂ ਨੂੰ ਕੋਈ ਰੋਕ ਨਾ ਸਕੇ। ਪਰ ਇਨਫੋਰਮੇਸ਼ਨ ਇਹ ਇਨਫੋਰਮੇਸ਼ਨ ਲੀਕ ਹੋ ਜਾਂਦੀ ਹੈ ਤੇ ਕੈਨੇਡੀਅਨ ਟੀਵੀ ਚੈਨਲਾਂ ਤੇ ਇਹ ਨਿਊਜ਼ ਰਨ ਹੋਣ ਲੱਗ ਜਾਂਦੀ ਹੈ ਕਿ ਬਰਾਊਨ ਲੋਕ ਇਸ ਤਰ੍ਹਾਂ canada ਆ ਰਹੇ ਨੇ, ਤੇ canada ਦੇ ਲੋਕਾਂ ਨੇ ਇਸ ਨੂੰ ਬਰਾਊਨ ਇਨਵੇਜਨ ਦਾ ਨਾਮ ਦਿੱਤਾ। ਜਦੋਂ ਸ਼ਿਪ canada ਪਹੁੰਚਿਆ ਤਾਂ ਉੱਥੇ ਬਾਰਡਰ ਤੇ ਹੀ ਸ਼ਿਪ ਨੂੰ ਰੋਕ ਲਿਆ ਗਿਆ। canada ਦੀ ਗਵਰਨਮੈਂਟ ਨੇ ਦਾ ਕਹਿਣਾ ਸੀ ਕਿ ਇਹ ਸ਼ਿਪ ਰੂਲ ਫੋਲੋ ਨਹੀਂ ਕਰ ਪਾ ਰਿਹਾ। ਸ਼ਿਪ ਵਿੱਚ ਟੋਟਲ ਤਿੰਨ ਸੌ ਛਿਹੱਤਰ ਲੋਕ ਸੀ, ਬਟ ਤੇਈ ਲੋਕਾਂ ਨੂੰ ਹੀ canada ਵਿੱਚ ਐਂਟਰੀ ਦਿੱਤੀ ਗਈ, ਬਾਕੀਆਂ ਨੂੰ ਉੱਥੇ ਹੀ ਰੋਕ ਲਿਆ ਗਿਆ। ਸ਼ਿਪ ਦੇ ਵਿੱਚ ਜੋ ਲੋਕ ਸੀ, ਉਹ ਦੋ ਮਹੀਨੇ ਤੱਕ ਬਾਰਡਰ ਤੇ ਹੀ ਬੈਠੇ ਰਹੇ। ਉਹਨਾਂ ਨੇ ਲੀਗਲ ਲੜਾਈ ਵੀ ਲੜੀ, ਪਰ ਦੋ ਮਹੀਨੇ ਬਾਅਦ canada ਨੇ ਇਸ ਸ਼ਿਪ ਨੂੰ ਵਾਪਸ ਭੇਜ ਦਿੱਤਾ। ਸ਼ਿਪ ਛੱਬੀ ਸਤੰਬਰ ਦੋ ਹਜ਼ਾਰ ਚੌਦਾਂ ਨੂੰ ਕਲਕੱਤਾ ਪਹੁੰਚਿਆ ਤਾਂ ਉੱਥੇ ਬ੍ਰਿਟਿਸ਼ ਨੇ ਉਹਨਾਂ ਦੀ ਤਲਾਸ਼ੀ ਲਈ, ਤੇ ਬ੍ਰਿਟਿਸ਼ਰਸ ਨਹੀਂ ਚਾਹੁੰਦੇ ਸੀ ਕਿ ਇੰਨੇ ਸਾਰੇ ਲੋਕ ਕਲਕੱਤਾ ਰੁਕਣ, ਤਾਂ ਉਹਨਾਂ ਨੇ ਸੋਚਿਆ ਕਿ ਇਹਨਾਂ ਨੂੰ ਟ੍ਰੇਨ ਦੇ ਰਸਤੇ ਵਾਪਸ ਪੰਜਾਬ ਭੇਜ ਦਿੰਦੇ ਹਾਂ। ਪਰ ਇਹਨਾਂ ਲੋਕਾਂ ਦੇ ਵਿੱਚੋਂ ਜੋ ਗੁਰਦੀਪ ਸਿੰਘ ਜੀ ਸਨ, ਉਹਨਾਂ ਨੇ ਟ੍ਰੇਨ ਤੋਂ ਜਾਣ ਤੋਂ ਮਨਾ ਕਰ ਦਿੱਤਾ ਤੇ ਕਿਹਾ ਕਿ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਸਨ। ਪਰ ਜਦੋਂ ਜ਼ਬਰਦਸਤੀ ਵਾਪਸ ਭੇਜਿਆ ਜਾਣ ਲੱਗਿਆ ਤਾਂ ਉੱਥੇ ਲੜਾਈ ਹੋ ਗਈ ਤੇ ਬ੍ਰਿਟਿਸ਼ਰਸ ਨੇ ਫਾਇਰਿੰਗ ਸ਼ੁਰੂ ਕਰ ਦਿੱਤੀ। ਕਿਹਾ ਜਾਂਦਾ ਹੈ ਕਿ ਇਸ ਲੜਾਈ ਦੇ ਵਿੱਚ ਤੀਹ ਤੋਂ ਲੈ ਕੇ ਚਾਲੀ ਲੋਕਾਂ ਦੀ ਡੈਥ ਵੀ ਹੋਈ ਸੀਗੀ, ਜਾਨ ਗਈ ਸੀ ਉਸ ਸਮੇਂ ਤੇ। ਇਹ ਘਟਨਾ ਇੰਨੀ ਵੱਡੀ ਸੀ ਕਿ ਜਦੋਂ ਹੁਣ ਇੱਕ ਸੌ ਅੱਠ ਐਨੀਵਰਸਰੀ ਸੀਗੀ, ਇੱਕ ਸੌ ਅੱਠ ਐਨੀਵਰਸਰੀ ਆਈ ਸੀਗੀ kamagatamaru ਦੀ, ਤਾਂ ਜਸਟਿਨ ਟਰੂਡੋ ਨੇ, canada ਦੇ ਪੀਐਮ ਸਨ, ਉਹਨਾਂ ਨੇ ਇਸ ਘਟਨਾ ਲਈ ਮਾਫੀ ਮੰਗੀ ਸੀ। ਪਰ ਜੋ ਹੁਣ ਅੱਜ ਦੀ ਗੱਲ ਕਰੀਏ ਤਾਂ ਅੱਜ ਵੀ ਸਿਚੁਏਸ਼ਨ ਐਵੇਂ ਹੀ ਹੈ, ਕੁਝ ਬਣੀ ਹੋਈ ਹੈ। ਕੈਨੇਡੀਅਨ ਗਵਰਨਮੈਂਟ ਐਵੇਂ ਤਾਂ ਚਾਹੁੰਦੀ ਹੈ ਕਿ ਭਾਰਤ ਤੋਂ ਸਟੂਡੈਂਟ ਪੜ੍ਹਨ ਆਉਣ, because Canada the economy ਵਿੱਚ ਬਹੁਤ ਜ਼ਿਆਦਾ ਵਾਧਾ ਹੁੰਦਾ ਸਟੂਡੈਂਟਸ ਦੀ ਫੀਸ ਨਾਲ, ਤਾਂ ਇਹ ਹਾਲਾਤ ਵੀ ਕੁਝ ਉਹਨਾਂ ਹਾਲਾਤਾਂ ਦੇ ਨੇ। ਪਰ ਜੋ ਹੁਣ ਸਟੂਡੈਂਟ ਪਹਿਲਾਂ ਜਾ ਚੁੱਕੇ ਨੇ canada, ਉਹ ਬਹੁਤ ਬੇਵਸ ਹੋ ਜਾਣਗੇ ਜੇ ਉਹਨਾਂ ਨੂੰ ਐਵੇਂ ਦਾ ਕੁਝ ਕੀਤਾ ਉਹਨਾਂ ਨਾਲ ਐਵੇਂ ਦਾ ਕੁਝ ਕੀਤਾ ਜਾਵੇ ਕਿ ਉਹਨਾਂ ਨੂੰ ਵਾਪਸ ਭੇਜਿਆ ਜਾਵੇ। ਤਾਂ ਕਰਕੇ ਉੱਥੋਂ ਦੀ ਗਵਰਨਮੈਂਟ ਵਿੱਚ ਕੰਮ ਕਰ ਰਹੇ ਪੰਜਾਬੀ ਲੋਕਾਂ ਨੂੰ ਸਟੂਡੈਂਟਸ ਦੀ ਮਦਦ ਕਰਨੀ ਚਾਹੀਦੀ ਹੈ। Thank you so much.